पीचे <laughs> हुयो

ਆਪਣੇ ਮੁੱਖ ਮੰਤਰੀ ਸਰਦਾਰ ਭਵੰਤਮਨ ਜੀ ਪਾਣੀਆਂ ਦੇ ਰਾਖੇ ਨੇ ਪੰਜਾਬ ਨੂੰ ਬਚਾਉਣ ਦੀ ਗੱਲ ਕੀਤੀ ਆ ਪਾਣੀ ਨੂੰ ਬਚਾਉਣ ਦੀ ਗੱਲ ਕੀਤੀ ਆ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰੇਂਦਰ ਮੋਦੀ ਜੀ ਨੂੰ ਬੇਨਤੀ ਕਰਦਾ ਕਿ ਪੰਜਾਬ ਨੂੰ ਜੜ ਤੋਂ ਬਚਾਓ ਜੀ ਇਹ ਫੈਸਲਾ ਬਿਲਕੁਲ ਗਲਤ ਆ ਅਸੀਂ ਪੰਜਾਬ ਦਾ ਪਾਣੀ ਜਿਹੜਾ ਹੈ ਦੀ ਉਹ ਪੰਜਾਬ ਲਈ ਅੱਗੇ ਹੀ ਘਟਾ ਸਾਡੇ ਪੌਂਡਾਂ 'ਚ ਪਾਣੀ ਘਟਾ ਹੈ ਜੀ ਕਿੱਥੇ ਜਾਣਗੇ ਕਿਸਾਨ ਜੀ ਕਿੱਥੇ ਚੱਲ ਗਈ ਇੰਡਸਟਰੀ ਕਿੱਥੇ ਜਾਣਗੇ ਲੋਕ ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਦਾ ਇਹ ਜੀ ਫੈਸਲਾ ਰੱਦ ਕਰੋ ਪੰਜਾਬ ਦਾ ਤੁਣਾ ਕਵਾ ਪੰਜਾਬ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ ਪੰਜਾਬ ਦੇ ਜਿਹੜੇ ਕਿਸਾਨ ਨੇ ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਉਂਦੇ ਨੇ ਜੀ ਇਹ ਕੀ ਸਾਡਾ ਗੁਨਾਹ ਜੀ ਮੋਦੀ ਸਾਹਿਬ ਆ ਤਸੀਹੇ ਨਾ ਕਰੋ ਜੀ ੱੱਕੇਸ਼ਾ ਹੀ ਅਸੀਂ ਬਰਦਾਸ਼ਤ ਨਹੀਂ ਕਰਨੀ ਪੰਜਾਬ ਦਾ ਪਾਣੀ ਪੰਜਾਬ ਦਾ ਹੋਣਾ ਚਾਹੀਦਾ ਰਿਪਰੀਨੈਟ ਦੇ ਮੁਤਾਬਕ ਜਿਹੜਾ ਹਰਿਆਣੇ ਦਾ ਹੱਕ ਪੜਦਾ ਉਹ ਨਹੀਂ ਹਰਿਆਣੇ ਨੂੰ ਦਿੱਤਾ ਜਾ ਰਿਹਾ ਜਿਉਂਦਾ ਕੋਈ ਚਾਰਜ ਨਹੀਂ ਦੇ ਰਹੇ ਹੋ ਲੰਬੇ ਸਮੇਂ ਤੋਂ ਪੰਜਾਬ ਦਾ ਪਾਣੀ ਕਿੱਦਾ ਫਰੀ ਜਾ ਰਿਹਾ ਅੰਦਰ ਪਰ ਹੁਣ ਇਹ ਧੱਕੇਸ਼ਾਹੀ ਨਾਲ 85 ਸਭ ਕੁਸੇ ਪਾਣੀ ਦਾ ਫੈਸਲਾ ਕਰਕੇ ਬਹੁਤ ਤੋਕਾ ਦਿੱਤਾ ਪੰਜਾਬ ਦਾ ਅਸੀਂ ਪੰਜਾਬ ਦਾ ਪਾਣੀ ਸਾਡੇ ਖੂਨ ਨਾਲੋਂ ਮਹਿੰਗਾ ਹੈ ਜੀ ਅਸੀਂ ਪੰਜਾਬ ਦਾ ਪਾਣੀ ਨਹੀਂ ਜਾਣ ਦੇਣਾ ਅਸੀਂ ਕਿਸਾਨ ਨਹੀਂ ਉੱਟਣ ਦੇਣੇ ਦੀ ਅਸੀਂ ਨਹੀਂ ਉੱਟਣ ਦੇਣੀ ਇੰਡਸਟਰੀ ਅਸੀਂ ਨਹੀਂ ਕਰ ਦੇਣਾ ਕਰੋ ਆਪਣੀ ਨਾ ਪਵਿੱਤਰ ਪੰਜਾਬ ਜੇ ਲੋੜ ਪੈਂਦਾ ਸੀ ਆਪਣੀ ਜਾਨ ਦੇ ਦਾਂਗੇ ਅਸੀਂ ਪੰਜਾਬ ਦਾ ਪਾਣੀ ਨਹੀਂ ਬਾਹਰ ਜਾਣ ਦੇਣਾ ਸਰਕਾਰ ਸਰਕਾਰ ਇਹਨਾਂ ਸਰਕਾਰ ਜਿਹੜੀ ਪੰਜਾਬ ਪੰਜਾਬ ਦੇ ਵਿੱਚ ਜਿੰਨੀਆਂ ਪਾਰਟੀਆਂ ਸਭ ਨੂੰ ਇੱਕ ਸਿਰ ਨਾਲ ਜੁੜੇ ਜਿਹੜੀਆਂ ਪਾਰਟੀਆਂ ਜੀ ਉਹ ਪਾਰਟੀ ਜਿਹੜੀ ਸਾਰੀ ਕਾਂਗਰਸ ਭਾਜਪਾ ਜਾਂ ਵੜੀ ਜਿੰਦ ਘਰ ਦੇ ਬਾਹਰ ਖੜੇ ਆ ਪਹਿਲਾ ਇਹ ਤਾਂ ਇਹਨਾਂ ਨੇ ਤਾਂ ਸਵੈਯਲ ਪਟਾਈ ਹੈ ਜੀ ਇਹ ਹੀ ਦਾ ਚੰਦੀ ਧਿਆਨ ਨਹੀਂ ਕਈਆਂ ਲੈ ਕੇ ਤੁਹਾਡਾ ਸਤਿਨਾਮ ਕਰਾਇਆ ਸੀ ਜਿਹੜਾ ਗਾਂਧੀ ਜੀ ਤੋਂ ਇਹ ਤਾਂ ਉਹ ਲੋਕ ਨੇ ਜਿਹੜੇ ਪੰਜਾਬ ਨੂੰ ਵੇਚਦੇ ਰਹੇ ਨੇ ਸ਼ੁਰੂ ਤੋਂ ਜੀ ਅਸੀਂ ਹੁਣ ਨਹੀਂ ਹੋਰ ਦੇਣਾ ਜੀ ਇਹ ਲੋਕਾਂ ਦੀ ਸਰਕਾਰ ਹੈ ਇਹ ਆਮ ਆਦਮੀ ਦੀ ਸਰਕਾਰ ਹੈ ਜੀ ਅਸੀਂ ਇਦਾਂ ਹੋਣ ਦੇਣਾ ਸਾਡੇ ਮੁਖ ਫਤਿਹਪਾਲਤ ਮਾਨ ਸਾਹਿਬ ਅਸੀਂ ਸਾਰੇ ਡਟ ਕੇ ਖੜੇ ਆ ਜੀ ਪੰਜਾਬ ਦੇ ਮੁਰੇ ਹੋ ਕੇ ਨਹੀਂ ਜਾਣਗੇ ਇਹ